ਅੰਮ੍ਰਿਤਸਰ ਸਿਫਤੀ ਦਾ ਘਰ। ਜੀ ਹਾਂ, ਅੰਮ੍ਰਿਤਸਰ ਨੂੰ ਸਿਫਤੀ ਦਾ ਘਰ ਕਿਹਾ ਜਾਂਦਾ ਹੈ। ਗੁਰੂ ਕਾਲ ਤੋਂ ਹੀ ਇਹ ਅੰਮ੍ਰਿਤਸਰ ਸ਼ਹਿਰ ਵਸਿਆ ਸੀਗਾ ਔਰ ਇਸ ਸ਼ਹਿਰ ਦਾ ਸਭ ਤੋਂ ਵੱਡਾ ਗੇਟ ਹੈ ਜਿਹਨੂੰ ਹਾਲ ਗੇਟ ਕਿਹਾ ਜਾਂਦਾ ਸੀਗਾ। ਇਹ ਕਰੀਬ ਕਰੀਬ ਅਠਾਰਾਂ ਸੌ ਈਸਵੀ ਦੇ ਵਿੱਚ ਇਹ ਗੇਟ ਬਣਾਇਆ ਸੀਗਾ ਔਰ ਇਹ ਗੇਟ ਦੇ ਉੱਪਰ ਇੱਕ ਘੜੀ ਲਗਾਈ ਸੀ ਜਿਹੜੀ ਸਮਾਂ ਦੱਸਦੀ ਸੀਗੀ, ਮਗਰ ਇਹ ਘੜੀ ਹੁਣ ਕਈ ਦਹਾਕਿਆਂ ਤੋਂ ਤੱਕ ਸਿੱਧਾ ਚੱਲ ਵੀ ਨਹੀਂ ਪਾਈ, ਨਾ ਇਹ ਘੜੀ ਚੱਲ ਪਾਈ ਹੈ। ਸਮੇਂ-ਸਮੇਂ ਸਿਰ ਇਹਦੀ ਮੁਰੰਮਤ ਹੁੰਦੀ ਰਹੀ ਹੈ। ਇਸ ਗੇਟ ਦੇ ਉੱਤੇ ਲਿਖਿਆ ਜਾਂਦਾ ਸੀਗਾ, ਇਹ ਬੜਾ ਸੋਹਣਾ ਲਿਖਿਆ ਹੁੰਦਾ ਸੀ, ਸਿਫਤੀ ਦਾ ਘਰ। ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਹੈ ਕਿ ਅੰਮ੍ਰਿਤਸਰ ਨੂੰ ਸਿਫਤੀ ਦਾ ਘਰ ਕਿਹਾ ਜਾਂਦਾ ਸੀਗਾ ਤੇ ਉਹ ਵੀ ਹੁਣ ਦਰਕਨਾਰ ਹੋ ਗਿਆ ਹੈ। ਸਮੇਂ-ਸਮੇਂ ਦੀਆਂ ਜਿਹੜੀ ਸਰਕਾਰਾਂ ਬਦਲਦੀਆਂ ਗਈਆਂ ਨੇ, ਇਸ ਵੱਲ ਕਿਸੇ ਦਾ ਧਿਆਨ ਨਹੀਂ ਗਿਆ ਔਰ ਨਤੀਜਾ ਹੈ ਕਿ ਅੰਮ੍ਰਿਤਸਰ ਦੇ ਹੈਰੀਟੇਜ ਨੂੰ ਦਰਸਾਉਂਦੀ ਇਹ ਇਹ ਗੇਟ ਔਰ ਇਹ ਜੇ ਤੇ ਜਿਹੜੀ ਲੱਗੀ ਹੋਈ ਘੜੀ ਸੀਗੀ, ਜਿਹੜੀ ਅੰਗਰੇਜ਼ਾਂ ਦੇ ਸਮੇਂ ਦੇ ਲੱਗੀ ਹੋਈ ਸੀਗੀ, ਉਸ ਨੂੰ ਨਾ ਕਿਸੇ ਨੇ ਕੋਸ਼ਿਸ਼ ਕੀਤੀ ਬਦਲਣ ਦੀ ਤੇ ਨਾ ਹੀ ਕਿਸੇ ਨੇ ਉਹਦਾ ਸਮੇਂ ਸਿਰ ਟਾਈਮ ਦਰੁਸਤ ਕਰਨ ਦੀ ਕੀਤੀ ਹੈ। ਹੁਣ ਵੀ ਤੁਸੀਂ ਤਸਵੀਰਾਂ ਦੇਖੋ ਕਿ ਟਾਈਮ ਤੇ ਦੂਰ ਘੜੀ ਦਾ ਵੇਖਣ ਵਾਲਾ ਵੀ ਨਹੀਂ ਹੈ ਕਿ ਵੀ ਇਹ ਘੜੀ ਹੈਗੀ ਹੈ। ਇਸ ਦੇ ਬਾਹਰ ਥੱਲੇ ਲਿਖਿਆ ਹੁੰਦਾ ਸੀਗਾ ਅੰਮ੍ਰਿਤਸਰ ਸਿਫਤੀ ਦਾ ਘਰ, ਲਾਈਟਿੰਗ ਵੀ ਹੁੰਦੀ ਸੀਗੀ, ਮਗਰ ਉਹ ਵੀ ਸਮੇਂ ਨਾਲ ਖਤਮ ਹੋ ਗਿਆ ਹੈ। ਇਹ ਕੀ ਕਾਰਨ ਹੈ, ਕਿਸ ਤਰ੍ਹਾਂ ਹੋ ਗਿਆ, ਕੀ ਹੋ ਗਿਆ, ਅਸੀਂ ਇਸ ਬਾਬਤ ਗੱਲ ਵੀ ਕਰਨੇ ਆ। ਪਵਨ ਜੀ, ਅੰਮ੍ਰਿਤਸਰ ਸਿਫਤੀ ਦਾ ਘਰ, ਇਹ ਹਾਲ ਬਾਜ਼ਾਰ ਗੇਟ ਜਿਹੜਾ ਇੱਥੇ ਦਿਖਾਉਂਦਾ ਦਿਖਾਇਆ ਜਾ ਰਿਹਾ, ਇਹ ਕਿਹਾ ਜਾਂਦਾ ਹੈ ਕਿ ਅਠਾਰਾਂ ਸੌ ਦੇ ਕੋਲ ਕੋਲ ਸੰਨ ਅਠਾਰਾਂ ਸੌ ਦੇ ਵਿੱਚ ਇਸ ਨੂੰ ਬਣਾਇਆ ਗਿਆ ਸੀਗਾ। ਉਦੋਂ ਮਹਾਰਾਜ ਉਹ ਜਦੋਂ ਬਣਾਇਆ ਗਿਆ ਸੀਗਾ, ਉੱਤੇ ਘੜੀ ਵੀ ਲਗਾਈ ਸੀਗੀ, ਲਈ ਗਈ ਸੀਗੀ ਜਿਹੜੇ ਸਮੇਂ ਦੱਸਦੀ ਸੀਗੀ, ਔਰ ਸਰਕਾਰਾਂ ਬਦਲਣ ਤੋਂ ਨਾਲ ਇੱਥੇ ਸਿਫਤੀ ਦਾ ਘਰ ਵੀ ਲਿਖਿਆ ਜਾਂਦਾ ਸੀ।
ਦੇਖੋ, ਗੁਰੂ ਨਗਰੀ ਅੰਮ੍ਰਿਤਸਰ ਦੇ ਇੱਕ ਪ੍ਰੋਮੀਨੈਂਟ ਪ੍ਰਵੇਸ਼ ਦਵਾਰ ਜਿਹਨੂੰ ਅਸੀਂ ਹਾਲ ਗੇਟ ਕਾਮਨਲੀ ਕਹਿ ਦਿੰਦੇ ਆ, ਪਰ ਇਹਦਾ ਅਸਲ ਨਾਮ ਆਜ਼ਾਦੀ ਤੋਂ ਬਾਅਦ ਕੁਝ ਕੁ ਸਾਲਾਂ ਦੇ ਬਾਅਦ ਹੀ ਗਾਂਧੀ ਗੇਟ ਰੱਖ ਦਿੱਤਾ ਗਿਆ ਸੀ। ਔਰ ਇਹਦੇ ਉੱਪਰ ਗੁਰਬਾਣੀ ਦੀਆਂ ਲਈਆਂ ਮੋਟੀਵੇਟਿਡ ਲਾਈਨਸ, ਅੰਮ੍ਰਿਤਸਰ ਸਿਫਤੀ ਦਾ ਘਰ ਵੀ ਇਹਦੇ ਉੱਪਰ ਲਿਖਿਆ ਗਿਆ ਸੀ। ਪਰ ਅੱਜ ਇਹਦੇ ਸੂਰਤ ਹਾਲ ਇਹ ਨੇ ਕਿ ਇਸ ਗੇਟ ਦੀ ਸੇਵਾ ਸੰਭਾਲ ਤੇ ਕੀ ਹੋਣੀ ਆ, ਇਹਦੇ ਉੱਪਰ ਉਹ ਗੰਦੇ ਮੰਦੇ ਕੱਪੜੇ ਵੀ ਉਸ ਤਰ੍ਹਾਂ ਹੀ ਟੰਗੇ ਪਏ ਨੇ, ਕਬੂਤਰਾਂ ਨੇ ਆਲਣੇ ਬਣਾ ਲਿਆ। ਔਰ ਜਿਹੜਾ ਇੱਕ ਬੜਾ ਵੱਡਾ ਪਬਲਿਕ ਟਾਈਮ ਪੀਸ ਲੱਗਾ ਸੀ, ਟਾਈਮ ਕੀਪਿੰਗ ਲਈ ਲੱਗਾ ਸੀ, ਜੋ ਕਿ ਇੰਜੀਨੀਅਰ ਜੌਨ ਗਾਰਡਨ ਨੇ ਅਠਾਰਾਂ ਸੌ ਤਿਹੱਤਰ ਦੇ ਵਿੱਚ ਇਹਨੂੰ ਡਿਜ਼ਾਈਨ ਕੀਤਾ ਸੀ ਔਰ ਉਦੋਂ ਦੇ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਬ੍ਰਿਟਿਸ਼ ਰਾ ਦੇ ਕਰਨਲ ਸੀ ਐਚ ਹਾਲ ਦੇ ਨਾਮ ਦੇ ਉੱਤੇ ਹੀ ਇਸ ਗੇਟ ਨੂੰ ਡਿਜ਼ਾਈਨ ਕੀਤਾ ਗਿਆ ਸੀ, ਬਣਾਇਆ ਗਿਆ ਸੀ। ਸੋ ਉਸ ਇੰਜੀਨੀਅਰ ਨੇ ਜੇ ਅਠਾਰਾਂ ਸੌ ਤਿਹੱਤਰ ਦੇ ਵਿੱਚ ਇਹ ਬਣਾ ਲਈ ਤੇ ਉਸ ਤੋਂ ਬਾਅਦ ਤੁਸੀਂ ਸਮਝ ਲਓ ਕਿ ਅੱਜ ਦੇ ਸਮਿਆਂ ਤੱਕ, ਕੰਟੈਂਪਰੇਰੀ ਸਮਿਆਂ ਚੱਲਦੇ ਚੱਲਦੇ ਪਿਛਲੇ ਵੀਹ ਪੱਚੀ ਸਾਲਾਂ ਤੋਂ ਇਹ ਘੜੀ ਅੱਧਾ ਘੰਟਾ ਵੀ ਟੋਟਲ ਨਹੀਂ ਚੱਲੀ ਹੋਊਗੀ। ਤੇ ਇਹ ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਗਾ ਲਓ ਕਿ ਸਾਡੀ ਇਸ ਗੁਰੂ ਨਗਰੀ ਅੰਮ੍ਰਿਤਸਰ ਦੀ ਸਮਾਰਟ ਸਿਟੀ ਹੋਣ ਦੀ ਨਿਸ਼ਾਨਦੇਹੀ ਇਹਨਾਂ ਗੱਲਾਂ ਤੋਂ ਸਾਨੂੰ ਕਿਵੇਂ ਨਜ਼ਰ ਆ ਰਹੀ ਹੈ, ਤੁਸੀਂ ਆਪ ਹੀ ਇਸ ਗੱਲ ਦਾ ਅੰਦਾਜ਼ਾ ਲਗਾ ਲਓ। ਔਰ ਜਿਹੜਾ ਸਭ ਤੋਂ ਵੱਡਾ ਬ੍ਰਿਟਿਸ਼ ਲੈਗੇਸੀ ਨੂੰ ਰਿਟੇਨ ਕਰਨ ਵਾਲੀਆਂ ਗੱਲਾਂ ਕਿ ਜਦੋਂ ਇਸ ਗੇਟ ਦਾ ਨਾਮ ਹੀ ਗਾਂਧੀ ਗੇਟ ਕਰ ਦਿੱਤਾ ਸੀ, ਬਦਲ ਦਿੱਤਾ ਸੀ, ਅੱਜ ਵੀ ਲੋਕ ਇਹਨੂੰ ਹਾਲ ਗੇਟ ਹੀ ਕਹਿੰਦੇ ਆ। ਇਹਦੇ ਸਾਹਮਣੇ ਹੀ ਚਿੱਤਰਾ ਸਿਨੇਮਾ ਆ ਬਿਲਕੁਲ ਸਾਹਮਣੇ, ਉਹ ਵੀ ਬਹੁਤ ਪੁਰਾਣਾ ਆਰਕੀਟੈਕਚਰਲ ਲੈਂਡਮਾਰਕ ਆ, ਐਂਟੀਕ ਬਿਲਡਿੰਗ ਆ। ਉਹ ਉਦੋਂ ਸਰਦਾਰ ਮਾਣਾ ਸਿੰਘ ਨਾਗੀ ਜੀ, ਉਹਨਾਂ ਨੇ ਇਹ ਤਾਮੀਰ ਇਹਦੀ ਕਰਵਾਈ ਸੀ, ਬਹੁਤ ਫੇਮਸ ਰਿਹਾ। ਸਾਰੀਆਂ ਚੀਜ਼ਾਂ ਅੰਮ੍ਰਿਤਸਰ ਦੇ ਪੂਰੀ ਇਤਿਹਾਸ ਨੂੰ ਦਰਸਾਉਂਦੀਆਂ ਨੇ। ਇਹ ਉਹ ਰਸਤਾ ਹਾਲ ਬਾਜ਼ਾਰ ਜਿਹਨੂੰ ਅਸੀਂ ਕਹਿੰਦੇ ਆ, ਉਹੀ ਕਰਨਲ ਸੀ ਐਚ ਹਾਲ ਜਿਹੜੇ ਡਿਪਟੀ ਕਮਿਸ਼ਨਰ ਸੀ, ਉਹਨਾਂ ਬ੍ਰਿਟਿਸ਼ ਏਰਾ ਦੇ ਨਾਮ ਦੇ ਉੱਪਰ ਹੀ ਇਹ ਬਣਾਤਾ। ਇੱਥੇ ਰਾਮ ਨਵਮੀ ਦਾ ਆਜ਼ਾਦੀ ਤੋਂ ਬਾਅਦ ਇਵੈਂਟ ਤੋਂ ਬਾਅਦ ਇੱਥੇ ਹਿੰਦੂਆਂ ਦਾ ਤੇ ਮੁਸਲਮਾਨਾਂ ਦਾ ਇਕੱਠ ਹੋਇਆ ਸੀ, ਆਪਸੀ ਭਾਈਚਾਰਕ ਸਾਂਝ ਦੀ ਗੱਲ ਵਿਚਾਰ ਹੋਈ ਸੀ, ਇੱਕ ਦੂਸਰੇ ਦੇ ਬਰਤਨਾਂ ਵਿੱਚੋਂ ਉਹਨਾਂ ਨੇ ਜਲ ਛਕਿਆ ਸੀ, ਪ੍ਰਸ਼ਾਦਾ ਛਕਿਆ ਸੀ ਔਰ ਇੱਕ ਦੂਜੇ ਦਾ ਸਨਮਾਨ ਸਤਿਕਾਰ ਕੀਤਾ ਸੀ, ਤਿਲਕ ਲਗਾਏ ਸੀ ਇੱਕ ਦੂਜੇ ਨੂੰ। ਸੋ ਇੱਥੇ ਬਹੁਤ ਵੱਡਾ ਇਤਿਹਾਸ ਇਸ ਗੇਟ ਦਾ, ਇਸ ਦਰਵਾਜ਼ੇ ਦਾ ਰਿਹਾ। ਉਸ ਤੋਂ ਪਹਿਲਾਂ ਜੇ ਚਲੇ ਜਾਈਏ ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਵੀ ਬਾਰਾਂ ਦਰਵਾਜ਼ੇ ਹਿਸਟੋਰੀਕਲ ਇਸੇ ਅੰਮ੍ਰਿਤਸਰ ਸ਼ਹਿਰ ਦੇ ਇਸੇ ਗੇਟ ਤੋਂ ਅੱਗੋਂ ਜਾ ਕੇ ਸ਼ੁਰੂ ਹੁੰਦੇ ਆ। ਇਹ ਵਾਲਡ ਸਿਟੀ, ਫੋਰਟੀਫਾਈਡ ਸਿਟੀ ਇੱਥੇ ਉਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੇ ਬਣਾਈ ਸੀ। ਔਰ ਜੇ ਮੈਂ ਆਪ ਜੀ ਨੂੰ ਗੇਟਸ ਵੀ ਦੱਸ ਦੇਵਾਂ, ਚਾਹੇ ਉਹ ਹਕੀਮਾ ਗੇਟ ਹੈ, ਚਾਹੇ ਲਾਹੌਰੀ ਗੇਟ ਹੈ, ਖਜ਼ਾਨਾ ਗੇਟ ਹੈ, ਗਿਲਵਾਲੀ ਰਾਮਗੜੀਆ ਜਿਹਨੂੰ ਅੱਜ ਕੱਲ੍ਹ ਚਾਟੀਵਿੰਡ ਗੇਟ ਕਹਿੰਦੇ ਆ, ਦਬੁਰਜੀ ਗੇਟ ਨੂੰ ਹੁਣ ਸੁਲਤਾਨਵਿੰਡ ਗੇਟ ਕਹਿੰਦੇ ਆ, ਆਲੂ ਵਾਲੀਆ ਗੇਟ ਨੂੰ ਘਿਓ ਮੰਡੀ ਕਹਿੰਦੇ ਆ, ਔਰ ਦਿਉੜੀ ਕਲਾਂ ਜਿਹਨੂੰ ਮਾਨ ਸਿੰਘ ਗੇਟ ਕਹਿੰਦੇ ਆ, ਔਰ ਸ਼ੇਰਾਂ ਵਾਲਾ, ਸ਼ਹਿਜ਼ਾਦਾ ਔਰ ਲੋਹਗੜ੍ਹ ਗੇਟ, ਇਹ ਸਾਰੇ ਹਿਸਟੋਰੀਕਲ ਗੇਟ ਸ਼ੇਰੇ ਪੰਜਾਬ ਦੀ ਫੋਰਟੀਫਾਈਡ ਸਿਟੀ ਦਾ, ਵਾਲਡ ਸਿਟੀ ਦੀ ਨਿਸ਼ਾਨਦੇਹੀ ਕਰਦੇ ਆ। ਸੋ ਇਸ ਕਰਕੇ ਸਾਡੇ ਇਤਿਹਾਸ ਦੇ ਵਿੱਚ ਸਾਡੇ ਪੁਰਖਿਆਂ ਨੇ, ਸ਼ੇਰੇ ਪੰਜਾਬ ਨੇ, ਮਹਾਰਾਜਾ ਰਣਜੀਤ ਸਿੰਘ ਜੀ ਨੇ, ਸਾਡੇ ਬਜ਼ੁਰਗਾਂ ਨੇ ਅੰਮ੍ਰਿਤਸਰ ਦੀ ਸ਼ਾਨ ਮਤੇ ਇਤਿਹਾਸ ਨੂੰ ਤੇ ਬਣਾਈ ਰੱਖਿਆ, ਮੇਨਟੇਨ ਕਰੀ ਰੱਖਿਆ। ਪਰ ਇਹਦੇ ਬਰਅਕਸ ਜਦੋਂ ਹੁਣ ਅੱਜ ਸਮਾਰਟ ਸਿਟੀ ਦਾ ਸਮਾਂ ਆ, ਐਡਮਿਨਿਸਟ੍ਰੇਸ਼ਨ ਨੇ ਕੋਈ ਕਸਰ ਨਹੀਂ ਛੱਡੀ ਕਿ ਕਿਸ ਤਰੀਕੇ ਨਾਲ ਇਹਨਾਂ ਪੁਰਾਣੇ ਆਰਕੀਟੈਕਚਰਲ ਲੈਂਡਮਾਰਕਸ ਨੂੰ ਢਾਹ ਲਾਈ ਜਾਵੇ। ਤੁਸੀਂ ਆਪ ਇਸ ਗੱਲ ਦਾ ਅੰਦਾਜ਼ਾ ਲਗਾ ਲਓ ਕਿ ਇੱਕ ਜਦੋਂ ਵੀ ਇੱਕ ਬਹੁਤ ਅੱਛਾ ਸਵਾਲ ਪੈਦਾ ਹੁੰਦਾ ਕਿ ਹਮੇਸ਼ਾ ਘੜੀ ਕਿਉਂ ਲਾਈ ਜਾਂਦੀ ਸੀ। ਕਿਸੇ ਵੱਡੇ ਜ਼ਿਲ੍ਹੇ ਚਲੇ ਜਾਓ, ਘੰਟਾ ਘਰ ਹੁੰਦੇ ਆ, ਵੱਡੀਆਂ ਵੱਡੀਆਂ ਘੜੀਆਂ ਲਾਈਆਂ ਜਾਂਦੀਆਂ। ਉਹ ਟਾਈਮ ਟੈਲਿੰਗ ਮਸ਼ੀਨ ਉਦੋਂ ਇਸ ਲਈ ਵੀ ਲਾਈ ਜਾਂਦੀ ਸੀ ਕਿ ਲੋਕ ਆਪਣੀ ਟਾਈਮ ਕੀਪਿੰਗ ਕਰ ਸਕਣ। ਉਦੋਂ ਕਾਮਨ ਪ੍ਰੈਕਟਿਸ ਨਹੀਂ ਸੀ, ਹਰ ਬੰਦੇ ਕੋਲ ਘੜੀ ਨਹੀਂ ਸੀ ਹੁੰਦੀ, ਔਰ ਇੱਕ ਅੱਛਾ ਲੈਂਡਮਾਰਕ ਬਣਾਇਆ ਜਾਂਦਾ ਸੀ ਕਿ ਫਲਾਂ ਜੀ ਫਲਾਣੀ ਜਗ੍ਹਾ ਜਾਣਾ, ਅੱਜ ਉਸ ਜਿਹੜਾ ਘੜੀ ਵਾਲਾ ਗੇਟ ਆ ਉਹਦੇ ਥੱਲੇ ਖੜੇ ਹੋ ਜਾਓ। ਇਹ ਬਣਾਏ ਜਾਂਦੇ ਸੀ। ਉਦੋਂ ਐਡਮਿਨਿਸਟ੍ਰੇਸ਼ਨ ਦਾ, ਸਰਕਾਰਾਂ ਦਾ ਸਿੰਬਲ ਆਫ ਅਥਾਰਟੀ ਵੀ ਇਹ ਘੜੀਆਂ ਦਰਸਾਇਆ ਕਰਦੀਆਂ ਸੀ। ਉਦੋਂ ਕਮਿਊਨਿਟੀ ਗੈਦਰਿੰਗ ਪਲੇਸਿਸ ਵੀ ਇਹ ਦਰਸਾਇਆ ਕਰਦੀਆਂ ਸੀ, ਔਰ ਅਰਬਨ ਆਇਡੈਂਟੀਟੀ ਕਿ ਹਾਂ ਅਸੀਂ ਵਿਕਸਿਤ ਹੋ ਰਹੇ ਹਾਂ, ਅਸੀਂ ਤਰੱਕੀ ਕਰ ਰਹੇ ਹਾਂ, ਨਵੇਂ ਦੌਰ ਵੱਲ ਚੱਲ ਰਹੇ ਹਾਂ, ਇਹ ਵੀ ਘੜੀਆਂ ਦਿਖਾਉਂਦੀਆਂ। ਔਰ ਇਹ ਆਰਕੀਟੈਕਚਰਲ ਸਟਾਈਲ ਕੀ ਹੈ ਸਾਡੇ ਸੂਬੇ ਦਾ, ਸਾਡੇ ਸ਼ਹਿਰ ਦਾ, ਇਹ ਸਾਰੀਆਂ ਚੀਜ਼ਾਂ ਦਰਸਾਉਂਦੀਆਂ। ਸੋ ਜੇ ਅਸੀਂ ਹੁਣ ਦੇ ਸਮੇਂ ਦੇ ਵਿੱਚ ਅਸੀਂ ਸੰਭਾਲ ਨਹੀਂ ਰਹੇ, ਜੇ ਦੋ ਦੋ ਸਾਲ ਸਾਲ ਪੁਰਾਣੇ ਇਹ ਚੀਜ਼ਾਂ ਬਣ ਗਈਆਂ, ਉਦੋਂ ਸਮਿਆਂ 'ਚ ਬਜ਼ੁਰਗਾਂ ਨੇ ਬਣਾਤੀਆਂ, ਤੇ ਇੱਕ ਸੌ ਬਵੰਜਾ ਸਾਲ ਪੁਰਾਣੀ ਘੜੀ ਜੇ ਪਿਛਲੇ ਵੀਹ ਪੱਚੀ ਸਾਲਾਂ ਤੋਂ ਅੱਧਾ ਘੰਟਾ ਵੀ ਨਾ ਚੱਲੀ ਹੋਏ ਤੇ ਕਿੰਨੀ ਸ਼ਰਮ ਵਾਲੀ ਗੱਲ ਹੈ। ਸੋ ਇਸ ਕਰਕੇ ਇਹ ਚੀਜ਼ਾਂ ਨੂੰ ਮੇਨਟੇਨ ਕਰਨਾ, ਇਹ ਚੀਜ਼ਾਂ ਨੂੰ ਸੇਵਾ ਸੰਭਾਲ ਕਰਨੀ ਐਡਮਿਨਿਸਟ੍ਰੇਸ਼ਨ ਵਾਸਤੇ ਬਹੁਤ ਜ਼ਰੂਰੀ ਹੈ। ਔਰ ਅੰਮ੍ਰਿਤਸਰ ਦੀ ਖਾਸ ਜੇ ਮੈਂ ਗੱਲ ਕਰਾਂ, ਅੰਮ੍ਰਿਤਸਰ ਦੇ ਲੋਕ ਸਾਡੇ ਪਿਆਰੇ ਭੋਲੇ ਭਾਲੇ ਲੋਕ ਸ਼ਾਇਦ ਬ੍ਰਿਟਿਸ਼ ਲੈਗੇਸੀ ਨੂੰ ਵਾਈਪ ਆਫ ਹੀ ਨਹੀਂ ਕਰ ਸਕੇ, ਛੱਡ ਹੀ ਨਹੀਂ ਸਕੇ। ਤੁਸੀਂ ਇਸ ਗੱਲ ਦਾ ਅੰਦਾਜ਼ਾ ਇੱਥੇ ਲਗਾ ਲਓ ਕਿ ਜਿੰਨੀਆਂ ਵੀ ਰੋਡਸ ਨੇ ਅੱਜ, ਜੇ ਲਾਰੈਂਸ ਰੋਡ ਆ, ਉਹ ਭਾਈ ਵੀਰ ਸਿੰਘ ਮਾਰਗ ਉਹਨੂੰ ਨਾਮ ਦਿੱਤਾ ਗਿਆ, ਲੋਕ ਲਾਰੈਂਸ ਰੋਡ ਹੀ ਕਹਿੰਦੇ ਆ। ਉਦੋਂ ਦੇ ਆਫੀਸਰ ਬ੍ਰਿਟਿਸ਼ ਜਿਹੜੇ ਆ ਜੌਨ ਲਾਰੈਂਸ, ਉਹਨਾਂ ਦੇ ਨਾਮ ਤੇ ਸੀ। ਜੇ ਕੰਪਨੀ ਬਾਗ ਤੋਂ ਲੋਕ ਫੇਮਸ ਸਮਝਦੇ ਆ ਤੇ ਕੰਪਨੀ ਬਾਗ ਦਾ ਅਸਲ ਨਾਮ ਤਾਂ ਗੁਰੂ ਰਾਮਦਾਸ ਜੀ ਦੀ ਯਾਦ ਦੇ ਵਿੱਚ ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੇ ਰਾਮਬਾਗ ਰੱਖਿਆ ਸੀ। ਲੋਕ ਉਹਦਾ ਨਾਮ ਲੈਣਾ ਪਸੰਦ ਨਹੀਂ ਕਰਦੇ। ਔਰ ਤੁਸੀਂ ਆਪ ਇਹ ਸਮਝ ਲਓ ਕਿ Taylor Road, Queens Road, Cantonment Road, Race Course Road, Queens Road, ਇਹ ਸਾਰੀਆਂ ਇਹ ਬ੍ਰਿਟਿਸ਼ ਏਰਾ ਦੀ ਗੁਲਾਮੀ ਦੀ ਨਿਸ਼ਾਨਦੇਹੀ ਕਰਦੀਆਂ। ਅੱਗੇ ਵੀ ਜਿੱਥੇ ਹੁਣ ਸ਼ੇਰੇ ਪੰਜਾਬ ਦਾ ਬੁੱਤ ਲੱਗਾ, ਉੱਥੇ ਕਿਸੇ ਸਮੇਂ ਕੁਈਨ ਵਿਕਟੋਰੀਆ ਦਾ ਸਟੈਚੂ ਲੱਗਿਆ ਹੁੰਦਾ ਸੀ। ਸੋ ਉਹਨੂੰ ਹਟਾ ਕੇ ਉੱਥੇ ਹੁਣ ਸ਼ੇਰੇ ਪੰਜਾਬ ਦਾ ਲਾਇਆ ਗਿਆ। ਪਰ ਮੈਨੂੰ ਇਹ ਗੱਲ ਦਾ ਇਹ ਦੁਖਾਂਤ ਹੈ ਕਿ ਸਾਡੇ ਲੋਕ ਸਿਵਿਕ ਬਾਡੀਜ਼ ਇਹਨਾਂ ਨੂੰ ਅਵੇਅਰ ਕਿਉਂ ਨਹੀਂ ਕਰਦੀਆਂ, ਲੋਕ ਆਪਣੇ ਨਾਮਾਂ ਨੂੰ ਪਸੰਦ ਕਿਉਂ ਨਹੀਂ ਕਰਦੇ? ਗੋਰਿਆਂ ਦੀ, ਕਾਲੇ ਅੰਗਰੇਜ਼ਾਂ ਨੇ ਗੋਰੇ ਅੰਗਰੇਜ਼ਾਂ ਦੀ ਗੁਲਾਮੀ ਨੂੰ ਅਜੇ ਵੀ ਕਿਉਂ ਆਪਣੇ ਦਿਲ ਦੇ ਵਿੱਚ, ਦਿਮਾਗ ਦੇ ਵਿੱਚ ਵਸਾ ਕੇ ਰੱਖਿਆ? ਉਹਨੂੰ ਵੀ ਛੱਡ ਦੇਣਾ ਚਾਹੀਦਾ। ਤੁਸੀਂ ਇਹ ਦੇਖ ਲਓ ਕਿ ਜਿਹੜੀ ਐਫ ਸੀ ਮੈਕਲੋਇਡ ਉਦੋਂ ਕੰਟੋਨਮੈਂਟ ਏਰੀਆ, ਉਹਦਾ ਨਾਂ ਅੱਜ ਵੀ ਐਫ ਸੀ ਮੈਕਲੋਇਡ ਰੋਡ, ਜਦ ਕਿ ਰੱਖਿਆ ਗਿਆ ਸੀ ਪੰਡਿਤ ਲਾਲ ਚੰਦ ਚੰਗੋਤਰਾ। ਸਾਡੇ ਆਪਣੇ ਲੋਕ ਜਿਨ੍ਹਾਂ ਨੇ ਦੇਸ਼ ਵਾਸਤੇ ਕੁਰਬਾਨੀਆਂ ਕੀਤੀਆਂ, ਸਮਾਜ ਵਾਸਤੇ ਉਹਨਾਂ ਦੀ ਸਮਾਜ ਨੂੰ ਦੇਣ ਆ, ਜੇ ਅਸੀਂ ਉਹਨਾਂ ਲੋਕਾਂ ਨੂੰ ਭੁੱਲ ਕੇ ਤੇ ਅੰਗਰੇਜ਼ਾਂ ਨੂੰ ਯਾਦ ਕਰੀ ਜਾਵਾਂਗੇ ਤੇ ਫਿਰ ਇਹ ਸਾਡੇ ਦੇਸ਼ ਦੀ ਕਿਤੇ ਵੀ ਇਸ ਗੱਲ ਦੇ ਵਿੱਚ ਤਾਰੀਫ ਨਹੀਂ ਹੁੰਦੀ।
ਬਿਲਕੁਲ ਤੁਹਾਡੀ ਗੱਲ ਠੀਕ ਹੈ। ਹਾਲ ਬਾਜ਼ਾਰ ਜਿਹੜਾ ਹੈ, ਹਾਲ ਗੇਟ ਜਿਹੜਾ ਅਸੀਂ ਦਿਖਾ ਰਹੇ ਹਾਂ ਸਾਹਮਣੇ ਤਸਵੀਰਾਂ ਦੇ ਵਿੱਚ, ਇਹਦੇ ਉੱਤੇ ਇੱਕ ਘੜੀ ਲੱਗੀ ਹੁੰਦੀ ਸੀਗੀ। ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀਗੇ, ਵਾਕਈ ਹੀ ਘੜੀ ਨੂੰ ਲੀਗੇਸੀ ਹੁੰਦੀ ਸੀਗੀ। ਸਾਨੂੰ ਇਹ ਦੱਸਿਆ ਜਾਂਦਾ ਸੀ ਗੇਟ, ਜਿਹੜੇ ਗੇਟ ਦੇ ਉੱਤੇ ਘੜੀ ਲੱਗੀ ਹੋਈ ਹੈ, ਇਹਦੇ ਥੱਲੇ ਸਿਫਤੀ ਦਾ ਘਰ ਲਿਖਿਆ ਗਿਆ ਸੀਗਾ। ਕਿਆ ਪ੍ਰਸ਼ਾਸਨ ਅਣਗਹਿਲੀ ਪ੍ਰਸ਼ਾਸਨ ਦੀ ਹੈਗੀ ਹੈ ਕਿ ਉਹ ਇਸ ਨੂੰ ਨਹੀਂ ਦੁਬਾਰਾ ਰੱਖ ਸਕਿਆ, ਘੜੀ ਨਹੀਂ ਚਲਾ ਸਕਿਆ, ਅੱਜ ਤੱਕ ਨਹੀਂ ਚੱਲੀ? ਪੱਚੀ ਤੀਹ ਸਾਲ ਤਾਂ ਮੈਨੂੰ ਹੋ ਗਏ ਦੇਖਦੇ ਹੋਏ ਨੂੰ, ਇਹ ਘੜੀ ਨਹੀਂ ਚੱਲ ਪਾਈ। ਕੀ ਕਾਰਨ ਕੀ ਸਮਝਦੇ ਹੋ ਐਸਾ?
ਇਹ ਤਾਂ ਨਲਾਇਕੀ ਆ, ਸਰਾਸਰ ਨਲਾਇਕੀ ਆ। ਔਰ ਜਿਵੇਂ ਤੁਸੀਂ ਕਿਹਾ ਹੀ ਆ ਕਿ ਇੱਥੇ ਅੰਮ੍ਰਿਤਸਰ ਸਿਫਤੀ ਦਾ ਘਰ ਰੱਖਿਆ, ਨਾਮ ਇਹਦੇ ਉੱਪਰ ਲਿਖਿਆ ਵੀ ਹੁੰਦਾ ਸੀ। ਮੇਰੇ ਕੋਲ ਉਹ ਫੋਟੋਗ੍ਰਾਫੀ ਆ, ਮੈਂ ਆਪ ਜੀ ਨੂੰ ਭੇਜ ਵੀ ਦਿੰਦਾ। ਤੁਸੀਂ ਆਪ ਦੇਖੋ ਕਿ ਜਿਹੜਾ ਸਿੰਬੋਲ, ਜਿਹੜਾ ਸ਼ਾਨੋ ਸ਼ੌਕਤ ਬਿਆਨ ਕਰਦਾ ਸੀ ਸਿਫਤੀ ਦਾ ਘਰ, ਮਤਲਬ ਕਿ home of values, a home of adorable, ਇੰਨਾ ਪਿਆਰਾ ਘਰ, ਇਹਦੀ ਜਿੰਨੀ ਸਿਫਤ ਕੀਤੀ ਜਾਵੇ, ਜਿੰਨੀਆਂ ਖੂਬੀਆਂ ਦੱਸੀਆਂ ਜਾਣ, ਉਹ ਉਨੀਆਂ ਹੀ ਘੱਟ ਨੇ। ਪਰ ਇਹਦੇ ਬਰਅਕਸ ਬਿਨਾਂ ਦੱਸੇ ਐਡਮਿਨਿਸਟ੍ਰੇਸ਼ਨ ਨੇ ਉਹ ਅੰਮ੍ਰਿਤਸਰ ਸਿਫਤੀ ਦਾ ਘਰ ਬੋਰਡ ਉਹਦੇ ਉੱਪਰ ਲੱਗਾ ਹੁੰਦਾ ਸੀ, ਉਹ ਹਟਾ ਦਿੱਤਾ। ਫਿਰ ਉੱਥੇ ਤੁਸੀਂ ਜੇ ਧਿਆਨ ਨਾਲ ਦੇਖੋ, ਹਾਲ ਗੇਟ ਲਿਖਿਆ ਇੱਥੇ ਗਾਂਧੀ ਗੇਟ ਵੀ ਲਿਖਿਆ ਹੁੰਦਾ ਸੀ, ਉਹਨੂੰ ਵੀ ਹਟਾ ਦਿੱਤਾ ਗਿਆ।
ਜੀ, ਜੀ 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 ਜੀ
ਉਹ ਤਸਵੀਰਾਂ ਵੀ ਮੇਰੇ ਕੋਲ ਮੌਜੂਦ ਨੇ, ਪੁਰਾਣਾ ਡੇਟਾ ਵੀ ਮੈਂ ਸਾਰਾ ਰੱਖਿਆ ਕੋਲ। ਤੇ ਉਹ ਥੱਲੇ ਲਿਖਿਆ ਹਾਲ ਦਰਵਾਜ਼ਾ। ਕੀ ਇਹਨਾਂ ਲੋਕਾਂ ਨੂੰ ਸਿਰਫ ਗੋਰਿਆਂ ਦੀ, ਅੰਗਰੇਜ਼ਾਂ ਦੀ, ਬ੍ਰਿਟਿਸ਼ ਇਰਾ ਦੀ, ਉਸ ਬਸਤੀਵਾਦੀ ਦੀ, ਕਲੋਨੀਅਲ ਰੂਲ ਦੀ ਹੀ ਯਾਦ ਆਉਂਦੀ ਹੈ, ਆਪਣੇ ਲੋਕਾਂ ਦੀ ਨਹੀਂ ਆਉਂਦੀ? ਇੱਥੋਂ ਮੁੱਖ ਮੰਤਰੀ ਤੋਂ ਲੈ ਕੇ ਪ੍ਰਾਈਮ ਮਿਨਿਸਟਰ ਆਫ ਇੰਡੀਆ, ਗ੍ਰਹਿ ਮੰਤਰੀ ਵੀ ਨਿਕਲਣਾ ਹੋਵੇ ਤੇ ਇਸੇ ਰੂਟ ਤੋਂ ਹਰਿਮੰਦਰ ਸਾਹਿਬ ਨੂੰ ਜਾਂਦੇ ਆ। ਇਹੀ ਉਹ ਰੂਟ ਆ ਜਿੱਥੇ ਜਲਿਆਂਵਾਲਾ ਬਾਗ ਹੈ, ਉੱਥੇ ਐਡਾ ਵੱਡਾ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਸਾਕਾ ਵੀ ਹੋਇਆ। ਸੋ ਬੜੇ ਲੋਕਾਂ ਨੇ ਆਪਣੀਆਂ ਜਾਨਾਂ ਵਾਰੀਆਂ, ਸ਼ਹੀਦੀਆਂ ਦਿੱਤੀਆਂ, ਕੌਮ ਵਾਸਤੇ, ਦੇਸ਼ ਵਾਸਤੇ, ਸ਼ਹਿਰ ਵਾਸਤੇ ਉਪਰਾਲੇ ਕੀਤੇ ਆ। ਪਰ ਅਫਸੋਸ ਹੈ ਕਿ ਸਾਡੇ ਲੋਕ ਸਿਰਫ ਅੰਗਰੇਜ਼ੀ ਹਕੂਮਤ ਨੂੰ ਹੀ ਪਸੰਦ ਕਰਦੇ ਆ, ਉਹਨਾਂ ਦੇ ਹੀ ਨਾਮ ਲੈਂਦੇ ਆ, ਉਹਨਾਂ ਦੇ ਹੀ ਨਾਮ ਜਪਦੇ ਆ, ਤੇ ਜਿਹੜੇ ਸਾਡੇ ਸੂਬੇ ਦੀ ਨਿਸ਼ਾਨਦੇਹੀ ਕਰਦੇ, ਸਾਡੀ ਸਕਾਫਤ, ਕਲਚਰ, ਸੱਭਿਆਚਾਰ, ਤਾਰੀਖ, ਉਹ ਹਿਸਟਰੀ ਨੂੰ ਡਿਸਟੋਰਟ ਕਰਨ ਵਾਸਤੇ ਅਸੀਂ ਕੋਈ ਕਸਰ ਨਹੀਂ ਛੱਡਦੇ। ਆਪਣੇ ਲੋਕਾਂ ਨੂੰ ਅਸੀਂ ਦਿਲੋਂ ਵਿਸਾਰ ਰਹੇ ਹਾਂ ਔਰ ਫਿਰ ਉਹੀ ਪੁਰਾਣੀਆਂ ਹਰਕਤਾਂ ਅਸੀਂ ਸ਼ੁਰੂ ਕਰ ਦਿੱਤੀਆਂ। ਇਹਦੇ ਨਾਲੋਂ ਤੇ ਮੈਨੂੰ ਲੱਗਦਾ ਫਿਰ ਉਹਨਾਂ ਦਾ ਰਾਜ ਚੰਗਾ ਸੀ। ਇਹ ਜਿਹੜੇ ਕਾਲੇ ਅੰਗਰੇਜ਼ਾਂ ਦਾ ਰਾਜ ਆ ਗਿਆ, ਇਹਨਾਂ ਨੇ ਸ਼ਹਿਰ ਨੂੰ ਉਜਾੜ ਕੇ ਹੀ ਰੱਖ ਦਿੱਤਾ।
ਬਿਲਕੁਲ ਠੀਕ ਤੁਸੀਂ ਕਹਿ ਰਹੇ ਹੋ ਪਵਨ ਜੀ, ਧੰਨਵਾਦ ਤੁਹਾਡਾ। ਇਹ ਮੈਂ ਤੁਹਾਨੂੰ ਫੇਰ ਦੁਬਾਰਾ ਇੱਕ ਵਾਰ ਹਾਲ ਗੇਟ ਦੀਆਂ ਤਸਵੀਰਾਂ ਦਿਖਾ ਰਿਹਾ। ਇਹ ਹਾਲ ਗੇਟ ਜਿਹੜਾ ਦਰਵਾਜ਼ਾ ਤੁਸੀਂ ਦੇਖ ਰਹੇ ਹੋ, ਅਠਾਰਾਂ ਸੌ ਤਿਹੱਤਰ ਦੇ ਵਿੱਚ ਇਸ ਨੂੰ ਬਣਾਇਆ ਗਿਆ ਸੀਗਾ ਔਰ ਕਿਸੇ ਅੰਗਰੇਜ਼ ਜਿਹੜਾ ਡਿਪਟੀ ਕਮਿਸ਼ਨਰ ਸੀਗਾ ਅੰਮ੍ਰਿਤਸਰ ਦਾ, ਉਸ ਦੇ ਨਾਮ ਦੇ ਉੱਤੇ ਇਹਨੂੰ ਹਾਲ ਗੇਟ ਦਾ ਨਾਮ ਦਿੱਤਾ ਸੀਗਾ ਔਰ ਹਾਲ ਬਾਜ਼ਾਰ ਵੀ ਉਸੇ ਉਸੇ ਡਿਪਟੀ ਕਮਿਸ਼ਨਰ ਦੇ ਨਾਮ ਤੇ ਬਣਾਇਆ ਗਿਆ ਸੀਗਾ। ਸੋ ਇਹ ਇਸ ਦਰਵਾਜ਼ੇ ਨੂੰ ਜੇ ਅਸੀਂ, ਜਿਸ ਤਰ੍ਹਾਂ ਪਵਨ ਜੀ ਨੇ ਦੱਸਿਆ, ਜੇ ਗੱਲ ਕਰੀਏ ਤੇ ਪਹਿਲੇ ਇਸ ਦਰਵਾਜ਼ੇ ਦੇ ਉੱਤੇ ਲਿਖਿਆ ਹੁੰਦਾ ਸੀ ਗਾਂਧੀ ਦਰਵਾਜ਼ਾ। ਗਾਂਧੀ ਦਰਵਾਜ਼ਾ ਸਾਫ਼ ਨਜ਼ਰ ਆਉਂਦਾ ਸੀ ਲਿਖਿਆ ਹੋਇਆ ਕਿ ਇਹ ਹੁਣ ਗਾਂਧੀ ਦਰਵਾਜ਼ਾ ਹੈ, ਨਾ ਕਿ ਹਾਲ ਗੇਟ ਆ। ਮਗਰ ਸਰਕਾਰਾਂ ਬਦਲਦੀਆਂ ਗਈਆਂ, ਹਕੂਮਤਾਂ ਬਦਲਦੀਆਂ ਗਈਆਂ ਔਰ ਮੁੜ ਇਹਦਾ ਨਾਮ ਫੇਰ ਹਾਲ ਹਾਲ ਗੇਟ ਰੱਖ ਦਿੱਤਾ। ਔਰ ਇਸ ਹਾਲ ਗੇਟ ਦੇ ਉੱਪਰ ਇੱਕ ਘੜੀ ਲੱਗੀ ਹੁੰਦੀ ਸੀਗੀ, ਤਕਰੀਬਨ ਪੱਚੀ ਸਾਲ ਤੋਂ ਇਹ ਘੜੀ ਜਿਹੜਾ ਕਿ ਅਸੀਂ ਵੇਖਦੇ ਆ ਰਹੇ ਹਾਂ ਉਹ ਬਿਲਕੁਲ ਨਹੀਂ ਚੱਲ ਰਹੀ, ਉਹ ਇਸੇ ਤਰ੍ਹਾਂ ਹੀ ਖੜੀ ਹੈ। ਬੜੀਆਂ ਸਰਕਾਰਾਂ ਨੇ ਕੋਸ਼ਿਸ਼ਾਂ ਕੀਤੀਆਂ ਨੇ, ਉਹ ਘੜੀ ਠੀਕ ਹੀ ਨਹੀਂ ਹੋ ਪਾਈ। ਉਸ ਤੋਂ ਇਲਾਵਾ ਉਸ ਦੇ ਉੱਪਰ ਇੱਕ ਲਾਈਟਨਿੰਗ ਵਾਲਾ ਲਾਈਟ ਵਾਲਾ ਬੋਰਡ ਲਗਾਇਆ ਹੁੰਦਾ ਸੀਗਾ, ਬੋਰਡ ਦਾ ਜਿਹੜਾ ਸਾਨੂੰ ਸਿਫਤੀ ਦਾ ਘਰ ਦਿਖਾਉਂਦਾ ਸੀਗਾ, ਉਹ ਵੀ ਹੁਣ ਹਟ ਗਿਆ ਹੋਇਆ। ਹੁਣ ਦਾ ਸਮੇਂ ਅਜੋਕਾ, ਜਿਸ ਤਰ੍ਹਾਂ ਅੱਜ ਦਾ ਸਮੇਂ ਹੈ, ਫਲੈਕਸ ਜਿਹੜੇ ਨੇ ਐਡਵਰਟਾਈਜ਼ਿੰਗ ਲਈ ਕਰਦੀ ਨੇ ਵੱਖ-ਵੱਖ ਸਿਆਸੀ ਪਾਰਟੀਆਂ ਕਰਦੀਆਂ ਨੇ, ਉਹ ਫਲੈਕਸ ਤੁਹਾਨੂੰ ਅੱਜ ਵੀ ਗੇਟ ਦੇ ਉੱਤੇ ਨਜ਼ਰ ਆਉਂਦੇ ਨੇ ਕਿ ਇੱਥੇ ਫਲੈਕਸ ਲੱਗਦੇ ਨੇ। ਅੱਜ ਕੋਈ ਸਿਆਸੀ ਐਕਟੀਵਿਟੀ ਨਹੀਂ ਹੈ, ਕੋਈ ਕਿਸੇ ਕੰਮ ਪਾਰਟੀ ਦਾ ਉਹ ਨਹੀਂ ਹੈਗਾ, ਇਸ ਕਰਕੇ ਇਹ ਹਾਲ ਬਾਜ਼ਾਰ ਅੱਜ ਸਾਫ਼ ਨਜ਼ਰ ਆ ਰਿਹਾ। ਜਿਸ ਤਰ੍ਹਾਂ ਹੀ ਕਿਸੇ ਲੀਡਰ ਨੇ ਸ਼੍ਰੀ ਹਰਿਮੰਦਰ ਸਾਹਿਬ ਦੇ ਲਈ ਮੱਥਾ ਟੇਕਣ ਦੇ ਲਈ ਪਹੁੰਚਣਾ ਹੈ ਜਾਂ ਕਿ ਕੋਈ ਇਵੈਂਟ ਇਹੋ ਜਿਹਾ ਹੈ ਜਿਹੜਾ ਕਿ ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ, ਤੇ ਉਹਦੇ ਐਸੇ ਐਸੇ ਹਾਲ ਗੇਟ ਦੇ ਬਾਹਰ, ਦਰਵਾਜ਼ੇ ਦੇ ਬਾਹਰ ਉਹਨਾਂ ਦੇ ਹੋਲਡਿੰਗਸ ਲੱਗ ਜਾਂਦੇ ਨੇ ਔਰ ਦਰਵਾਜ਼ਾ ਜਿਹੜਾ ਹੈ ਲੁੱਕ ਜਾਂਦਾ ਹੈ। ਸੋ ਇਹ ਪ੍ਰਸ਼ਾਸਨ ਦੀ ਨਲਾਇਕੀ ਹੈ ਕਿ ਅੱਜ ਤੱਕ ਇਸ ਦਰਵਾਜ਼ੇ ਨੂੰ ਸੁਰਜੀਤ ਹੀ ਨਹੀਂ ਕੀਤਾ ਗਿਆ। ਮੁੜ ਸੁਰਜੀਤ ਕਰਨ ਦੀਆਂ ਕੋਸ਼ਿਸ਼ਾਂ ਬਹੁਤ ਕੀਤੀਆਂ ਗਈਆਂ ਨੇ, ਪਰ ਫੇਰ ਵੀ ਅੱਜ ਵੀ ਇਹਦੇ ਹਾਲਾਤ ਉਹੀ ਨੇ ਕਿ ਨਾ ਘੜੀ ਚੱਲਦੀ ਹੈ, ਨਾ ਹੀ ਇਸ ਦੇ ਉੱਤੇ ਜਿਹੜਾ ਲਿਖਿਆ ਗਿਆ ਸਿਫਤੀ ਦਾ ਘਰ ਹੈ ਉਹ ਨਜ਼ਰ ਆਉਂਦਾ ਹੈ। ਤੇ ਅਸੀਂ ਬਾਰ-ਬਾਰ, ਮਤਲਬ ਪੂਰੀ ਦੁਨੀਆ ਦੇ ਵਿੱਚ ਫੇਮਸ ਆ ਅੰਮ੍ਰਿਤਸਰ ਸਿਫਤੀ ਦਾ ਘਰ, ਮਗਰ ਇੱਥੇ ਕੋਈ ਸਿਫਤੀ ਦਾ ਸਲੋਗਨ ਨਜ਼ਰ ਨਹੀਂ ਆਉਂਦਾ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।